ਸਤਿ ਸ਼੍ਰੀ ਅਕਾਲ।
ਕੰਮ ਦੇ ਤਾਂ ਲੱਗ ਗਏ ਲੈਣ।
ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ। ਮੈਂ ਬਲਜਿੰਦਰ ਮਲੋਦੀਆ। ਹੋਰ ਹਾਲ ਕੀ ਹਾਲ ਚਾਲ ਨੇ? ਅੱਜ ਘਰ ਤੋਂ ਨਿਕਲਿਆ ਵੀਰ ਜੀ, ਸ਼ਾਪ ਦਾ ਕੰਮ ਸੀ ਥੋੜਾ ਜਿਹਾ, ਇੱਕ ਦਵਾਈ ਲੈਣੀ ਸੀਗੀ। ਰੀਅਲ ਇਸ ਡਿਪਰੈਸ਼ਨ ਡਿਪਰੈਸ਼ਨ ਵਾਸਤੇ ਵੀਰੇ ਦਵਾਈ ਚੱਲਦੀ ਪਈ ਹੈ। ਤੁਹਾਨੂੰ ਕੀ ਝੂਠ ਬੋਲਣਾ। ਹਾਂ, ਸਰਕਾਰੀ ਹਸਪੀਟਲ ਬਠਿੰਡਾ। ਪਹਿਲਾਂ ਮੈਂ ਡਿਪਰੈਸ਼ਨ 'ਚ ਰਹਿਣ ਲੱਗ ਗਿਆ ਸੀਗਾ, ਦਵਾਈ ਮੈਨੂੰ ਸੂਟ ਕਰ ਗਈ, ਸਹੀ ਹੈ ਵੀ ਕੁਛ ਨਹੀਂ ਚੰਗਾ ਲੱਗਦਾ ਸੀਗਾ। ਜ਼ਿੰਦਗੀ 'ਚ ਆ ਜਾਂਦੀ ਆ ਉੱਚਾ ਨੀਵਾਂ ਥਾਂ ਕਈ ਵਾਰ। ਬਸ ਇਸ ਮਹੀਨਾ ਹੀ ਖਾਣੀ ਹੈ ਬਸ ਬਲੌਕ। ਹੋਰ ਸੁਣਾਓ ਤੁਸੀਂ, ਕੀ ਹਾਲ ਚਾਲ ਹੈ? ਬਾਕੀ ਮੇਰੇ ਸਮਾਨ ਲੈਣਾ, ਕੱਲ ਬੁਲਟ ਕੱਢਣ ਲੱਗਿਆ, ਪਿਛਲੀ ਲਾਈਟ ਟੁੱਟ ਗਈ ਉਹਦੀ। ਹਾਏ, ਕਿਸੇ ਦੀ ਨਜ਼ਰ ਨਹੀਂ ਖਾ ਲਿਆ, ਇੱਕਦਮ ਫਾੜ ਦੇਣੇ ਵੱਜੀ। ਉਹ ਲੈਣੀ ਹੈਗੀ ਐ। ਰੱਬ ਤੁਹਾਡਾ ਭਲਾ ਕਰੇ। ਕੰਮ ਬਥੇਰੇ ਅੱਜ। ਪਹਿਲਾਂ ਕੈਸ਼ ਕਰਾਉਣਾ, ਮੇਰੀ ਜੇਬ 'ਚ ਪੈਸਾ ਹੈ ਨਹੀਂ, ਵਾਲਟ 'ਚ। ਮੈਂ ਇੱਕ ਸੈਕਿੰਡ ਦੇਖ ਲਾਂ, ਏਟੀਐਮ ਚੱਕ ਲਿਆ ਕਿ ਨਹੀਂ ਚੱਕ ਲਿਆ। ਕਈ ਵਾਰ ਮੇਰੇ ਨਾਲ ਇਦਾਂ ਹੁੰਦੀ ਆ, ਏਟੀਐਮ ਦੇ ਗੇਟ 'ਚ ਖੜ ਕੇ ਏਟੀਐਮ ਕੋਲੇ ਨਹੀਂ ਹੁੰਦਾ। ਜੀ ਦੇ ਪਿੱਛੇ ਹੋ ਗਿਆ ਸ਼ੁਦਾਈ ਦਿਲਾ ਮੇਰਿਆ, ਉਹੀ ਚੀਜ਼ ਨਿਕਲੀ ਪਰਾਈ ਦਿਲਾ ਮੇਰਿਆ। ਬੰਦਾ ਨਾ, ਮੈਂ ਇੱਕ ਗੱਲ ਵੇਖੀ ਆ, ਜੋ ਸੋਚਦਾ ਉਹ ਕਦੇ ਹੁੰਦਾ ਨਹੀਂ। ਮੈਂ ਇਕੱਲੇ ਬਹਿ ਕੇ ਸੋਚਿਆ, ਮੈਂ ਕਿਹਾ ਸਹੀ ਗੱਲ ਆ, ਬੰਦਾ ਜੋ ਸੋਚਣ ਲੱਗ ਜੇ ਫਿਰ ਤਾਂ ਰੱਬ ਹੀ ਬਣ ਜੇ, ਵੀ ਜੋ ਸੋਚੇ ਉਹ ਹੋ ਜੇ। ਲਾਈਫ 'ਚ ਹੁੰਦਾ ਨਹੀਂ। ਹੁਣ ਮੈਂ ਇਹ ਆਪਦਾ ਬਣਾਇਆ, ਸੋਚ ਬਣਾਈ ਆ ਬਈ ਵਾਹਿਗੁਰੂ ਆਪੀ ਜੋ ਤੁਹਾਡੀ ਜ਼ਿੰਦਗੀ 'ਚ ਲਿਆਂਦੇ ਆ ਸੋਚ, ਜੋ ਹੁੰਦਾ ਵਾਹਿਗੁਰੂ ਦੀ ਮਿਹਰ ਹੈ ਸਦਕੇ। ਜਿਹੜਾ ਇਨਸਾਨ ਤੁਹਾਡੀ ਜ਼ਿੰਦਗੀ 'ਚ ਜਾਣਾ ਤਾਂ ਜਾਣਾ ਹੀ ਹੈ, ਕੋਈ ਨਹੀਂ ਰੋਕ ਸਕਦਾ ਉਹਨੂੰ। ਤੁਸੀਂ ਜਿੰਨਾ ਮਰਜ਼ੀ ਰੋਕ ਲਓ, ਠੀਕ ਹੈ ਨਾ। ਇਹ ਗੁਰਦੁਆਰਾ ਭਾਈ ਜੱਥਾ ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ। ਇੱਥੇ ਚੌਵੀ ਘੰਟੇ ਲੰਗਰ ਚੱਲਦਾ ਵੀਰ ਜੀ, ਚੌਵੀ ਘੰਟੇ। ਹੁਣ ਮੈਂ ਬੱਸ ਤੇ ਬਠਿੰਡੇ ਜਾਊਂਗਾ, ਤੁਰ ਕੇ ਹੀ ਯਾਰ ਚੱਲੇ ਆ। ਤੁਹਾਨੂੰ ਦੱਸਿਆ ਬੁਲਟ ਦੀ ਲਾਈਟ ਜੀ ਟੁੱਟ ਗਈ, ਕੱਢਣ ਨੂੰ ਜੀ ਨਹੀਂ ਕਰਦਾ। ਮੈਂ ਕਿਹਾ ਦੀ ਲਾਈਟ ਲੂਟ ਬਦਲਾਂਗੇ ਫੇਰ ਹੀ ਕੱਢਾਂਗੇ। ਬੱਸ 'ਚ ਬੈਸਟ। ਊਂ ਵੀ ਬਠਿੰਡੇ ਬਾਹਲੇ ਰੋਕਦੇ ਆ ਬੁਲਟ ਨੂੰ ਯਾਰ, ਕਿਹੜਾ ਦਸ ਹਜ਼ਾਰ ਦਾ ਚਲਾਨ ਭਰੇ, ਇੱਥੇ ਕਿਹੜਾ ਟਰਾਲੇ ਚੱਲਦੇ ਆ। ਰੋਟੀ ਤਾਂ ਮਸਾਂ ਪੂਰੀ ਹੁੰਦੀ ਆ ਵੀਰ ਜੀ। ਫੁਕਰੀ ਤੋਂ ਦੂਰ ਮੈਂ ਐਵੇਂ ਵੀਡੀਓ 'ਚ ਗੱਪ ਨਹੀਂ ਮਾਰੀਦਾ ਹੁੰਦਾ, ਕਹਿੰਦੇ ਅਸਲੀਅਤ ਸਾਹਮਣੇ ਆ ਜਾਂਦੀ ਹੈ ਇਨਸਾਨ ਦੀ। ਇਹ ਵੀ ਮੰਡੀ ਹੈਗੀ ਆ ਗੋਨਿਆਣਾ ਮੰਡੀ, ਸਟਾਰਟਿੰਗ ਹੋ ਗਈ ਹੈ। ਮੈਂ ਕਿਹਾ ਅੱਜ ਵਲੌਗ ਹੀ ਬਣਾ ਲਈਏ, ਹੋਰ ਕੁਛ ਕਰੀਏ ਨਾ ਕਰੀਏ। ਮੇਰਾ ਕੰਮ ਫੋਟੋਗ੍ਰਾਫਰੀ ਦਾ ਹੈ, ਸਟੂਡੀਓ ਵਰਕ। ਠੀਕ ਠਾਕ ਆ ਕੰਮ, ਬਸ ਐਵੇਂ ਤੁਹਾਨੂੰ ਕਹਿ ਦਾਂ ਹੈ ਨਹੀਂ ਕੰਮ ਉਹ ਗੱਲਬਾਤ ਹੀ ਨਹੀਂ, ਕਿਉਂਕਿ ਟੈਕਨੋਲੋਜੀ ਵਧੀ ਜਾਂਦੀ ਹੈ, ਕਿਹੜਾ ਪੂਰੇ ਕਰੇ। ਆਈ ਵਾਰ ਕੈਮਰਾ ਨਵਾਂ, ਆਈ ਸਾਲ ਨਵਾਂ ਕੈਮਰਾ ਲਾਂਚ ਕਰ ਦਿੰਦੇ ਆ। ਹੁਣ ਇੱਥੇ ਕਿਹੜਾ ਬਿਰਲਾ ਟਾਟਾ ਨਾਲ ਪਿੱਠ ਲੱਗਦੀ ਆ, ਕੈਮਰੇ ਨਹੀਂ ਪੂਰੇ ਹੁੰਦੇ ਵੀਰ ਜੀ। ਆਏ ਸੀਜ਼ਨ ਨਿਊ ਲਾਂਚ, ਕੈਮਰੇ ਵੀ ਘੱਟ ਹੈ ਨਹੀਂ ਭੈਣ ਚੋ, ਪੰਜ ਪੰਜ ਛੇ ਛੇ ਲੱਖ ਦੇ ਕੈਮਰੇ ਆ। ਇਸ ਕਰਕੇ ਨਾ ਮੈਂ ਤਾਂ ਕੁਛ ਹੋਰ ਹੀ ਜੁਆਇਨ ਕਰ ਲੈਣਾ ਬਸ, ਹੱਥ ਕਿਤੇ ਅੜ ਜੇ। ਇਹ ਮੰਡੀ ਆ ਗੋਨਿਆਣੇ ਦੀ।
ਜਿਵੇਂ ਕਿ ਤੁਹਾਨੂੰ ਮੈਂ ਦੱਸਦਾ ਮੈਂ ਕਿਹੜਾ ਕੰਮ ਲਾਈਕ ਕਰਦਾ, ਜਿਵੇਂ ਸਿਕਿਉਰਿਟੀ ਗਾਰਡ ਦਾ ਹੋ ਗਿਆ, ਇਹੋ ਜਿਹਾ ਕੋਈ ਸੌਖਾ ਸੌਖਾ ਜਿਹਾ ਕੰਮ ਹੋਵੇ ਤਾਂ ਜੁਆਇਨ ਕਰ ਲਾਂਗੇ, ਕਿਉਂਕਿ ਹੈ ਨਹੀਂ ਫੋਟੋਗ੍ਰਾਫਰੀ 'ਚ ਕੱਢਣ ਪਾਉਣ। ਸਿੱਖਿਆ ਤਾਂ ਐਵੇਂ ਸੀਗਾ, ਬਸ ਸ਼ੌਂਕ ਸ਼ੌਂਕ 'ਚ ਰਗੜਿਆ ਗਿਆ। ਜਦੋਂ ਇਸ ਕੰਮ ਦੇ ਵਿੱਚ ਵੜਦਾ ਨਾ ਬੰਦਾ, ਫਿਰ ਪਤਾ ਲੱਗਦਾ ਕੱਢਣ ਪਾਉਣ ਨੂੰ ਕੀ ਹੈ।
ये तेल हमारा काम करेगा। एक बार इस तेल को लगा दोगे।
ਹੈਂ। ਕਰ ਦੂੰਗੇ ਯਾਰ ਬਸ। ਉਹ ਇਹ ਡੰਡਾ ਜਿਹਾ ਫੜਨ ਨੂੰ ਜੇ ਬਲੌਗ ਬਣਾਉਣਾ ਹੋਵੇ, ਹੁਣ ਕੀ ਸਟਿੱਕ ਸਟੁੱਕ ਕਹਿੰਦੇ ਆ। ਇਹ ਚੌਂਕ ਆ ਗਿਆ। ਇਹ ਤਾਂ ਗੋਨਿਆਣਾ ਮੰਡੀ ਬਹੁਤ ਵੱਡੀ ਹੈ। ਵੈਸੇ ਮੈਂ ਬਲੌਨ ਕੋਟਕਪੂਰੇ ਤੋਂ ਕਰਦਾ ਸੀ, ਕਿਸਮਤ ਵੇਖ ਲਓ ਗੋਨਿਆਣੇ ਲੈ ਆਈ। ਮੇਰਾ ਜੱਦੀ ਪਿੰਡ ਤਾਂ ਕੋਟਕਪੂਰਾ ਹੈ, ਪਰ ਕਿਸਮਤ ਗੋਨਿਆਣਾ ਮੰਡੀ ਲਿਆਈ। ਇੱਥੇ ਹੀ ਕੰਮ, ਇੱਥੇ ਹੀ ਹਾਊਸ। ਚਲੋ ਸਾਰਿਆਂ ਨੂੰ ਬਾਏ ਬਾਏ ਯਾਰ। ਬੱਸ ਚੜ੍ਹਦੇ ਹਾਂ, ਬਠਿੰਡੇ ਜਾਂਦੇ ਹਾਂ, ਹੋ ਸਕਿਆ ਤਾਂ ਦਿਖਾ ਦੂੰਗਾ।
ਉਰੇ ਆ।
ਸ਼ਾਰਟਕਟ ਨਾਮ ਮੇਰਾ ਬਿੰਦਰ ਹੈ, ਉਹ ਮੈਨੂੰ ਬਿੰਦਰ ਕਹਿੰਦੇ ਆ। ਕਾਜਗਾਂ ਚ ਬਲਜਿੰਦਰ ਮਲੋਦੀਆ, ਸਰਨੇਮ ਸਾਡਾ ਮਲੋਦੀਆ।
ਕਢਾ ਲਈਏ ਕੈਸ਼ ਕੁਛ, ਜਿੰਨੇ ਹੈਗੇ ਉਨੇ ਕਢਾ ਲੈਣੇ ਆਪਣੇ ਕਿਹੜਾ। ਇੰਗਲਿਸ਼ ਕਢਾ ਲਏ ਜੀ ਆਪਾਂ, ਜਿੰਨੇ ਸੀਗੇ ਪੰਦਰਾਂ ਸੋਲਾਂ ਸੌ ਰੁਪਈਆ ਅਕਾਊਂਟ 'ਚ ਸਾਰੇ ਕਢਾ ਲਏ, ਕਿਉਂਕਿ ਵਾਲਟ 'ਚ ਇੱਕ ਰੁਪਈਆ ਹੈ ਨਹੀਂ ਸੀ, ਇੰਨੇ ਕੀ ਸੀਗੇ। ਐਵੇਂ ਕਹੀ ਜਾਣਾ ਸਾਡੇ ਕੋਲੇ ਤਾਂ ਲੱਖਾਂ ਪਿਆ, ਕਿਉਂਕਿ ਗੱਪ ਮਾਰਨਾ ਨਾ ਜਿਹੜਾ ਹੁੰਦਾ ਉਹ ਅੱਜ ਨਹੀਂ ਤਾਂ ਕੱਲ੍ਹ ਬੰਦੇ ਦਾ ਸੱਚ ਸਾਹਮਣੇ ਆ ਜਾਂਦਾ। ਇਸ ਕਰਕੇ ਬੰਦਾ ਜੋ ਦੱਸਿਆ ਨਾ ਆਪਦੀ ਔਕਾਤ ਰੀਅਲ, ਤੇ ਉਹ ਚੰਗਾ ਰਹਿੰਦਾ। ਤੇ ਹਜ਼ਾਰ ਰੁਪਏ ਦੀ ਦਵਾਈ ਆ ਜੂਗੀ ਮੇਰੀ, ਤੁਹਾਨੂੰ ਦੱਸਿਆ ਮੈਂ ਡਿਪਰੈਸ਼ਨ ਦੀ ਦਵਾਈ ਖਾਂਦਾ। ਟ੍ਰੈਫਿਕ ਆ ਗਿਆ ਬੱਸ ਅੱਡਾ, ਸਾਹਮਣੇ ਵਾਲਾ ਬੱਸ ਅੱਡਾ, ਵੱਡਾ ਬੱਸ ਅੱਡਾ ਹੈਗਾ ਪਰ ਉੱਥੇ ਖੜਦੀਆਂ ਨਹੀਂ ਬੱਸਾਂ, ਉੱਥੇ ਸਵਾਰੀ ਜਾਂਦੀ ਨਹੀਂ, ਇੱਥੇ ਹੀ ਆਉਂਦੀ ਆ ਸਵਾਰੀ ਪਿੱਪਲ ਕੋਲੇ। ਹੁਣ ਬੱਸ ਉਡੀਕਦੇ ਆ ਕਦੋਂ ਆਊਗੀ। ਇੱਕ ਤਾਂ ਟੱਪ ਗਈ। ਮਿਲ ਗਈ ਵੀਰੋ ਸਰਕਾਰੀ ਬੱਸ।
ਯਾਰ ਚੱਲੇ ਬਠਿੰਡੇ, ਬਠਿੰਡੇ ਨੂੰ ਤਿਆਰੀ ਆ। ਬੱਸਾਂ ਵਿੱਚ ਸਿਰ ਸਿਰ ਰੋਂਦਾ, ਕਹਿੰਦੀ ਲੈ ਦੇ ਕਾਰ ਮਰੂਤੀ ਵੇ। ਇੱਥੇ ਸਾਈਕਲ ਨਹੀਂ ਜੁੜਦੀ, ਲੈ ਦੇ ਕਾਰ ਮਰੂਤੀ ਵੇ। ਲਵਾਂਗੇ ਜਦੋਂ ਟਾਈਮ ਆਇਆ। ਟਿਕਟ ਕਟਾਈਏ ਫਿਲਹਾਲ ਤਾਂ। ਉੱਥੋਂ ਮੈਨੂੰ ਲਾ ਪੰਦਰਾਂ ਰੁਪਈਏ ਲੈਂਦੇ ਆ ਗੋਨਿਆਣੇ ਤੋਂ ਬਠਿੰਡਾ। ਪਤਾ ਲੱਗ ਗਿਆ ਨਾ ਸਰਕਾਰੀ ਬੱਸ ਆ ਝੂਟਿਆਂ ਤੋਂ। ਚੱਲ ਉੱਤਰ ਕੇ ਬਣਾਵਾਂਗੇ ਹੁਣ, ਗੱਲ ਜੀ ਨਹੀਂ ਬਣਦੀ। ਹੋਸਪਿਟਲ ਵੇਟ, ਡਾਕਟਰ ਪਰਚੀ ਦੇਤੀ ਹੈ, ਵੇਟ ਕਰੀ ਜਾਂਦਾ ਡਾਕਟਰ ਸਾਹਿਬ ਦੀ। ਦਵਾਈ ਲੈ ਚੁੱਕਿਆ ਵੀਰ ਜੀ। ਐਮ ਡੀ ਸਾਹਿਬ, ਐਮ ਬੀ ਬੀ ਐਸ ਉੱਪਰ ਐਮ ਡੀ, ਉਹ ਤੋਂ ਵੀ ਉੱਤੇ ਡਿਗਰੀ ਹੈ ਜਿਹਦੇ ਕੋਲ ਦਵਾਈ ਚੱਲਦੀ ਹੈ ਮੇਰੀ। Best treatment. ਅੰਦਰੋਂ ਦਵਾਈ ਤਾਂ ਬਾਹਰੋਂ ਹਜ਼ਾਰ ਕੁ ਰੁਪਏ ਦੀ ਬਾਹਰੋਂ ਦਵਾਈ ਆ ਦਸ ਦਿਨਾਂ ਦੀ। ਸੌਦਾ ਤਾਂ ਮਹਿੰਗਾ, ਫਿਰ ਕੀ ਕਰੀਏ, ਮਜਬੂਰੀ ਬਣ ਗਈ ਹੈ। ਉਹ ਵੀ ਬਾਏ ਬਾਏ ਹਸਪੀਟਲ। ਹੁਣ ਜਿਹੜੀ ਬਾਹਰ ਦੀ ਦਵਾਈ ਲਿਖੀ ਆ ਉਹ ਲੈਣੀ ਆ। ਹਜ਼ਾਰ ਰੁਪਈਆ ਉਹ ਖਰਾਬ ਹੋ ਗਿਆ, ਸੌ ਰੁਪਈਆ ਕਿਰਾਇਆ ਲੱਗ ਗਿਆ, ਬਾਕੀ ਬੁਲਟ ਦਾ ਸਮਾਨ ਲੈਣਾ। ਨੰਗ ਦੇ ਨੰਗ। ਕਰਮਾਂ ਨੂੰ ਤੂੰ ਮਿਲ ਗਈ, ਕਿਸਮਤ ਨੂੰ ਦੁੱਖ ਕੁੜੇ। ਦਵਾਈ ਮੇਰਾ ਜੀ ਕਰਦਾ ਅੱਧੀ ਲੈ ਲਾਂ, ਫੇਰ ਉਹੀ ਗੱਲ, ਫੇਰ ਆਉਣਾ ਪੈਣਾ। ਚੱਲ ਪੂਰੀ ਲੈ ਲੈਂਦੇ ਆ, ਰੱਬ ਰਾਖਾ ਮਿੱਤਰਾਂ ਦਾ। ਮੈਡੀਕਲ ਆ ਗਿਆ, ਕੱਟਦਾ ਵੀਡੀਓ ਮੈਂ, ਹਿਸਾਬ ਕਿਤਾਬ ਕਰਕੇ ਫਿਰ ਗੱਲ ਕਰਦਾ।
ਦਵਾਈ ਲੈ ਲਈ ਹੈ, ਆ ਦੇਖੋ। ਹੁਣ ਚੱਲੇ ਆਪਾਂ ਹੋਮ, ਬੈਕ ਹੋਮ, ਵਾਪਸ। ਇਹ ਬਠਿੰਡਾ ਵੀਰ ਜੀ, ਬਠਿੰਡੇ ਦਾ ਹਸਪੀਟਲ ਹੈ ਵੱਡਾ ਬਿੱਗ। ਹੁਣ ਕੋਈ ਆਟੋ ਵਾਲਾ ਵੀਰ ਸਿਲੈਕਟ ਕਰਦਾ ਮੈਂ, ਆਟੋ ਤੇ ਬਹਿ ਕੇ ਬੱਸ ਅੱਡੇ ਤੱਕ।
ਪੰਜ ਰੁਪਏ, ਕੋਈ ਵੀ ਸਮਾਨ ਲਓ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਕੋਈ ਵੀ ਸਮਾਨ ਲਓ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਕੋਈ ਵੀ ਸਮਾਨ ਲਓ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਕੋਈ ਵੀ ਸਮਾਨ ਲਓ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਕੋਈ ਵੀ ਸਮਾਨ ਲਓ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਕੋਈ ਵੀ ਸਮਾਨ ਲਓ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਕੋਈ ਵੀ ਸਮਾਨ ਲਓ, ਪੰਜ ਰੁਪਏ, ਪੰਜ ਰੁਪਏ।
ਆਟੋ ਦੀ ਵੇਟ ਕਰਨੀ ਪੈ ਰਹੀ। ਕੋਈ ਵੀ ਸਮਾਨ ਲਓ, ਕਹਿੰਦੇ ਪੰਜ ਰੁਪਈਏ। ਪੰਜਾਂ 'ਚ ਵੀ ਕੀ ਦੇ ਦੇਣਾ, ਪਰ ਦੇਣ ਵਾਲੇ ਬਹੁਤ ਕੁਛ ਦੇ ਦਿੰਦੇ ਆ। ਸੱਚ ਮੈਂ ਯਾਰ ਬੁਲਟ ਦਾ ਵੀ ਸਮਾਨ ਲੈਣਾ ਸੀ, ਮੇਰੇ ਦਿਮਾਗ ਵਿੱਚ ਆ ਗਈ ਆ। ਕੱਟ ਤੇ ਲਾਉਂਦੇ ਆ। ਉਡੀਕ ਹੋ ਰਹੀ ਆ, ਬੱਸ ਆ ਗਈ ਫਿਰ ਆਪਦੇ ਪਿੰਡ ਨੂੰ ਜਾ ਵੜਾਂਗੇ। ਮੈਂ ਮਿੰਨੀ ਬੱਸ ਦੀ ਵੇਟ ਕਰੀ ਜਾਂਦਾ, ਵੱਡੀਆਂ ਬੱਸਾਂ ਤਾਂ ਬਹੁਤ ਆਈ ਜਾਂਦੀਆਂ, ਉਹ ਮੇਰੇ ਘਰ ਦੇ ਨੇੜੇ ਲਾ ਦਿੰਦੀ ਆ। ਦੂਜੀਆਂ ਬੱਸਾਂ ਬਾਜ਼ਾਰ 'ਚ ਹੁੰਦੀਆਂ, ਉਹ ਫਾਟਕ ਕੋਲੇ ਮੇਰਾ ਘਰ ਆ, ਉੱਥੇ ਲਾ ਦਿੰਦੀਆਂ। ਹੁਣ ਵੇਟ ਤਾਂ ਕਰਨੀ ਪੈਣੀ ਆ। ਮੋਟਰਸਾਈਕਲ ਦੀ ਬੁਲਟ ਦੀ ਲਾਈਟ ਤਾਂ ਲੈ ਲਈ, ਦਵਾਈ ਵੀ ਲੈ ਲਈ, ਕੰਪਲੀਟ ਸਾਰਾ ਹੋ ਗਿਆ। ਹੁਣ ਤਾਂ ਬੱਸ ਆ ਜੇ ਬਸ, ਰੋਡ 'ਤੇ ਖੜਾ ਵੇਟ ਕਰੀ ਜਾਂਦਾ।